ਮੌਸਮ ਦਾ ਮਿਜ਼ਾਜ ਬਦਲ ਰਿਹਾ ਹੈ ਤੇ ਮੰਡੀ ਵਿੱਚ ਨਵੀਆਂ ਸਬਜ਼ੀਆਂ ਵੀ ਆਉਣ ਵਾਲੀਆਂ ਹਨ, ਕਿਉਂਕਿ ਮੌਸਮ ਦੇ ਹਿਸਾਬ ਨਾਲ ਸਬਜ਼ੀਆਂ ਮੰਡੀ ਵਿੱਚ ਆਉਂਦੀਆਂ ਹਨ। ਪਰ ਅੱਜ ਤੋਂ ਸ਼ਰਾਧ ਸ਼ੁਰੂ ਹੋਣ ਨੂੰ ਲੈ ਕੇ ਸਬਜ਼ੀਆਂ ਦੇ ਰੇਟ ਵੀ ਵੱਧ ਗਏ ਹਨ, ਜਿਸ ਦੇ ਚਲਦੇ ਮੀਡੀਆ ਟੀਮ ਅੰਮ੍ਰਿਤਸਰ ਦੀ ਰਾਮਬਾਗ ਸਬਜ਼ੀ ਮੰਡੀ ਵਿੱਚ ਪੁੱਜੀ ਤੇ ਇੱਥੇ ਦੁਕਾਨਦਾਰਾਂ ਤੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਜਾਣੇ ਸਬਜ਼ੀਆਂ ਦੇ ਭਾਅ।
ਭੇਜੀਆਂ ਨੇ ਗਰੁੱਪ 'ਚ।
ਤੈਨੂੰ ਕਿੰਨੇ ਭੇਜੇ
ਅਮਿਤ।
ਕੀ ਨਾਮ ਹੈ ਜੀ?
ਮੇਰਾ ਨਾਮ ਅਸ਼ੋਕ ਭੱਟੀ ਹੈ।
ਕਿਹੜੀ ਮੰਡੀ 'ਚ ਪਹੁੰਚੇ ਹੋ ਤੇ ਕੀ ਖਰੀਦਣ ਲਈ?
ਮੈਂ ਰਾਮਬਾਗ ਮੰਡੀ ਦੇ ਵਿੱਚ ਪਹੁੰਚਿਆ। ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ। ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ ਹੈ। ਤੋ ਇਹ ਜਿਹੜਾ ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜੀ ਇਹ ਨਕੇਲ ਪਾਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ। ਧੰਨਵਾਦ ਜੀ।
ਜੀ, ਆਪਣਾ ਨਾਮ ਦੱਸ ਕੇ ਕਿਹੜੀ ਮੰਡੀ ਹੈ ਤੇ ਸਬਜ਼ੀਆਂ ਦੇ ਕਿੰਨਾ ਕੁ ਇਜ਼ਾਫਾ ਹੋਇਆ?
ਇਹ ਭੂਸ਼ਣ ਕੁਮਾਰ ਨਾਮ ਤੇ ਰਾਮਬਾਗ ਮੰਡੀ। ਤੇ ਕੀ ਚੀਜ਼ ਪੁੱਛਣੀ ਹੈ?
ਸਬਜ਼ੀਆਂ ਦੇ ਭਾਅ 'ਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀਆਂ ਭਾਜੀ ਦੇਖੋ, ਇਹ ਜੋ ਜਿਸ ਤਰ੍ਹਾਂ ਭਿੰਡੀਆਂ, ਕਰੇਲੇ, ਇਹ ਸੌਦੇ ਪੁਰਾਣੇ ਹੋ ਚੁੱਕੇ ਨੇ, ਹੁਣ ਨਵੇਂ ਸੌਦੇ ਚੱਲਣ ਚੱਲਣ ਵਾਲੇ ਆ। ਜਿਸ ਤਰ੍ਹਾਂ ਗਾਜਰਾਂ, ਮਟਰ, ਇਹ ਸ਼ਲਗਮ, ਮੇਥੀ, ਸਾਗ, ਇਹ ਨਵੇਂ ਸੌਦੇ ਚੱਲਣੇ ਜਦੋਂ ਤੇ ਸੌਦੇ ਆਪਣੇ ਆਪ ਹੀ ਲੈਵਲ ਤੇ ਆਏ ਨੇ।
ਜੀ, ਪਿਆਜ਼ ਪਹਿਲਾਂ ਕੀ ਭਾਅ ਸੀ, ਹੁਣ ਕੀ ਭਾਅ ਚੱਲ ਰਿਹਾ?
ਪਿਆਜ਼ ਪਹਿਲੇ ਹੈਗਾ ਸੀ ਚਾਲੀ ਪੈਂਤੀ, ਚਾਲੀ ਪੰਤਾਲੀ ਰੁਪਏ ਕਿਲੋ, ਹੁਣ ਐਸੇ ਪਚਵੰਜਾ, ਪੰਜਾਹ, ਪਚਵੰਜਾ ਰੁਪਏ ਕਿਲੋ, ਹੋਰ ਮਹਿੰਗਾ ਹੋਏਗਾ।
ਜੀ, ਟਮਾਟਰ?
ਟਮਾਟਰ ਤੀਹ ਚਾਲੀ, ਤੀਹ ਚਾਲੀ, ਤੀਹ ਪੈਂਤੀ ਚਾਲੀ।
ਤੇ ਅਹ, ਬਾਬਾ ਜੀ, ਅਹ, ਸ਼ਿਮਲਾ ਮਿਰਚ ਦੀ ਗੱਲ ਕਰਦੇ, ਪਹਿਲੇ ਰੇਟ ਕੀ ਸੀ ਤੇ ਹੁਣ ਸ਼ਿਮਲਾ ਮਿਰਚ
ਪਹਿਲੇ ਰੇਟ ਹੈਗਾ ਸੀ ਸੱਠ ਰੁਪਏ ਕਿਲੋ, ਸੱਤਰ ਰੁਪਏ ਕਿਲੋ, ਜਿਸ ਪਹਿਲੇ ਸਸਤੀ ਸੀ, ਹੁਣ ਪਿੱਛੋਂ ਘੱਟ ਆ ਰਹੀ ਹੈ ਤੇ ਹੁਣ ਇਸ ਲਈ ਇੱਕ ਸੌ ਵੀਹ ਰੁਪਏ ਕਿਲੋ ਜਾ ਰਹੀ ਹੈ।
ਗ੍ਰਾਹਕਾਂ ਦੀ ਆਮਦ 'ਚ ਕਿੰਨਾ ਕੁ ਫਰਕ ਪਿਆ?
ਗਾਹਕਾਂ ਦੀ ਵੇਖੋ ਜੀ, ਜਿਹਨੇ ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਹੈ, ਉਹ ਲੈ ਆਈਏ, ਇੱਥੇ ਆ ਕੇ ਰੇਟ ਪੁੱਛਦਾ ਹੈ, ਤੇ ਇੱਥੇ ਉਹ ਉਹ ਕਹਿੰਦੇ ਚਲੋ ਹੋਰ ਚੀਜ਼ ਖਾ ਲੈਂਦੇ।
ਹੋਰ ਕਿਹੜੀ ਸਬਜ਼ੀਆਂ ਦੇ ਰੇਟ ਵਧੇ ਆ?
ਉਹ ਬਸ ਪਿਆਜ਼ਾਂ ਦੇ, ਪਿਆਜ਼ ਦੇ ਲਸਣ ਦਾ ਰੇਟ ਵਧਿਆ। ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ। ਪਹਿਲੇ ਲ- ਅਦਰਕ ਲਸਣ ਪੰਜਾਹ ਰੁਪਏ ਪਾ ਸੀ ਤੇ ਅਦਰਕ ਅੱਸੀ ਰੁਪਏ ਪਾ ਸੀ।
ਲਸਣ ਦੀ ਰੇਟ ਕੀ ਹੈ?
ਲਸਣ ਲਸਣ ਸੌ ਰੁਪਏ ਭਾਅ ਹੈ ਇਸ ਲਈ ਤੇ ਅਦਰਕ ਵੀਹ ਰੁਪਏ ਭਾਅ ਹੈ। ਪਹਿਲੇ ਪੰਜ- ਲਸਣ ਪੰਜਾਹ ਰੁਪਏ ਭਾਅ ਸੀ।
ਕਾਰਨ ਕਾਰਨ ਕੀ ਸਮਝਦੇ?
ਅਦਰਕ ਹੈਗਾ ਸੀ ਆਪਣਾ ਅੱਸੀ ਰੁਪਏ ਭਾਅ। ਮੱਗੀ ਲੈਵਲ ਦੇ ਸੌਦਾ, ਇੱਕ ਚੀਜ਼ ਘਟਦੀ ਹੈ, ਇੱਕ ਵੱਧ ਜਾਂਦੀ ਹੈ, ਇੱਕ ਘਟ ਜਾਂਦੀ ਹੈ।
ਕਾਰਨ ਕੀ ਸਮਝਦੇ ਕਿਉਂ?
ਸਬਜ਼ੀ ਜਿਹੜੀ ਚੀਜ਼ ਘੱਟ ਆਉਂਦੀ ਹੈ, ਉਹ ਮਹਿੰਗੀ ਹੋ ਜਾਂਦੀ ਹੈ। ਜਿਹੜੀ ਮੱਗੀ ਬੜੀ ਜ਼ਿਆਦਾ ਆਉਂਦੀ ਹੈ, ਉਹ ਮੱਗੀ ਸਸਤੀ ਹੋ ਜਾਂਦੀ ਹੈ। ਕੋਈ ਚੀਜ਼ ਜ਼ਿਆਦਾ ਆਵੇ, ਉਹ ਆਪਣੇ ਆਪ ਹੀ ਸਸਤੀ ਹੋ ਜਾਂਦੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।